ਹਾਂਜੀ, ਸਵਾਗਤ ਹੈ ਤੁਹਾਡਾ Param Ayurvedic Kitchen ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਹੱਥਾਂ ਪੈਰਾਂ ਦੇ ਸੁੰਨ ਹੋਣ ਦੇ ਬਾਰੇ ਵਿੱਚ। ਸਾਡੇ ਸਾਰਿਆਂ ਦੇ ਕਿਸੇ ਨਾ ਕਿਸੇ ਸਮੇਂ ਹੱਥ ਪੈਰ ਸੁੰਨ ਜ਼ਰੂਰ ਹੋਏ ਹੋਣਗੇ। ਹੱਥ ਪੈਰ ਸੁੰਨ ਹੋਣ ਦੀ ਸਥਿਤੀ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਨੰਬਨੈਸ ਕਿਹਾ ਜਾਂਦਾ ਹੈ। ਖਾਸ ਕਰਕੇ ਜਦੋਂ ਆਪਾਂ ਚੌਕੜੀ ਮਾਰ ਕੇ ਬੈਠਦੇ ਹਾਂ ਨੀਚੇ, ਤਾਂ ਉਦੋਂ ਇਹ ਆਪਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਖੈਰ, ਇਸ ਦਾ ਕਾਰਨ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਦਾ ਸਹੀ ਨਾ ਹੋਣਾ ਹੈ ਜਾਂ ਤੁਹਾਡਾ ਭਾਰ ਜ਼ਿਆਦਾ ਹੈ। ਪਰ ਕਈ ਵਾਰ ਤੁਹਾਡੇ ਹੱਥ ਅਤੇ ਪੈਰ ਘਰ ਬੈਠੇ ਜਾਂ ਚੱਲਦੇ ਫਿਰਦੇ ਵੀ ਸੁੰਨ ਹੋਏ ਹੋਣਗੇ। ਇਸ ਸਮੱਸਿਆ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਹੈ, ਜਿਵੇਂ ਕਿ ਭੋਜਨ ਵਿੱਚ ਪੋਸ਼ਣ ਦੀ ਕਮੀ, ਦੇਰ ਰਾਤ ਭੋਜਨ ਖਾਣਾ, ਨੀਂਦ ਪੂਰੀ ਨਾ ਲੈਣਾ, ਸ਼ਰਾਬ ਜਾਂ ਨਸ਼ੇ ਦਾ ਸੇਵਨ, ਸ਼ੂਗਰ, ਥਕਾਵਟ, ਸਰੀਰ ਵਿੱਚ ਵਿਟਾਮਿਨ ਬੀ ਜਾਂ ਮੈਗਨੀਸ਼ੀਅਮ ਦੀ ਕਮੀ, ਕਸਰਤ ਨਾ ਕਰਨਾ, ਸਰੀਰ ਦਾ ਭਾਰ ਲੋੜ ਤੋਂ ਜ਼ਿਆਦਾ ਹੋਣਾ। ਹੋ ਸਕਦਾ ਹੈ ਦਿਮਾਗ ਜਾਂ ਹਾਰਟ ਅਟੈਕ, ਜੇਕਰ ਆਪਣੇ ਹੱਥ ਪੈਰ ਸੁੰਨ ਰਹਿੰਦੇ ਹੈ। ਹੱਥ ਅਤੇ ਪੈਰ ਸੁੰਨ ਉਦੋਂ ਹੀ ਹੁੰਦੇ ਜਦੋਂ ਸਰੀਰ ਵਿੱਚ ਖੂਨ ਦਾ ਦੌਰਾ ਜਿਹੜਾ ਸਹੀ ਤਰ੍ਹਾਂ ਕੰਮ ਨਹੀਂ ਕਰਦਾ। ਜੇ ਆਪਣੇ ਹੱਥ ਪੈਰ ਜ਼ਿਆਦਾ ਸੁੰਨ ਰਹਿੰਦੇ ਆ ਤਾਂ ਭਵਿੱਖ ਵਿੱਚ ਦਿਮਾਗ ਜਾਂ heart attack means heart stroke ਦਾ ਖਤਰਾ ਜਿਹੜਾ ਹੋ ਸਕਦਾ ਹੈ। ਦਿਲ ਅਤੇ ਦਿਮਾਗ ਨੂੰ ਸਹੀ ਢੰਗ ਨਾਲ ਚਲਾਉਣ ਲਈ ਸਰੀਰ ਵਿੱਚ ਖੂਨ ਦਾ ਸਹੀ ਢੰਗ ਨਾਲ ਦੌਰਾ ਕਰਨਾ ਬਹੁਤ ਜ਼ਰੂਰੀ ਹੈ। ਜੇ ਸੱਠ ਸਾਲ ਤੋਂ ਵੱਧ ਉਮਰ 'ਚ ਹੱਥ ਅਤੇ ਪੈਰ ਸੁੰਨ ਹੋਣ ਤਾਂ ਵਿਅਕਤੀ ਅਪਾਹਜ ਵੀ ਹੋ ਸਕਦਾ ਹੈ। ਅਜਿਹੇ 'ਚ ਸਮੇਂ ਸਿਰ ਇਸ ਦਾ ਇਲਾਜ ਸ਼ੁਰੂ ਕੀਤਾ ਜਾਣਾ ਚਾਹੀਦਾ ਹੈ। ਆਪਾਂ ਇਸ ਵੀਡੀਓ ਦੇ ਵਿੱਚ ਕੁਝ ਹੋਮ ਰੈਮਡੀ ਦੱਸਾਂਗੇ, ਜਿਹਦੇ ਨਾਲ ਤੁਹਾਨੂੰ ਬਹੁਤ ਹੀ ਬੈਨੀਫਿਟ ਮਿਲੇਗਾ। ਸੁਣਨ ਅਤੇ ਮਹਿਸੂਸ ਕਰਨ ਵਿੱਚ ਤੁਹਾਨੂੰ ਇਹ ਸਮੱਸਿਆ ਆਮ ਲੱਗ ਸਕਦੀ ਹੈ, ਪਰ ਇਹ ਕਈ ਗੰਭੀਰ ਸਥਿਤੀਆਂ ਦਾ ਸੰਕੇਤ ਵੀ ਹੋ ਸਕਦਾ ਹੈ। ਇਹ ਚੰਗਾ ਹੋਵੇਗਾ ਕਿ ਜੇਕਰ ਆਪਾਂ ਸਮੇਂ ਸਿਰ ਹੱਥਾਂ ਅਤੇ ਪੈਰਾਂ ਦੀ ਜਿਹੜੀ ਸੁੰਨ ਹੋਣ ਦੀ ਸਮੱਸਿਆ ਹੈ ਉਹਨੂੰ ਹੱਲ ਕਰ ਲਈਏ। ਘਰੇਲੂ ਨੁਸਖਿਆਂ ਦੇ ਵਿੱਚ ਇੱਕ ਤਾਂ ਹੈਗਾ ਸਿਕਾਈ ਕਰਨਾ। ਜੇਕਰ ਆਪਣੇ ਹੱਥ ਅਤੇ ਪੈਰ ਬਹੁਤ ਸੁੰਨ ਹੋ ਰਹੇ ਹਨ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਜੈਤੂਨ, ਓਲਾਈਵ ਆਇਲ, ਨਾਰੀਅਲ, ਕੋਕੋਨਟ ਆਇਲ ਜਾਂ ਸਰ੍ਹੋਂ ਦੇ ਤੇਲ, ਮਸਟਰਡ ਆਇਲ, ਇਹਨਾਂ ਨਾਲ ਆਪਾਂ ਪ੍ਰਭਾਵਿਤ ਹਿੱਸਿਆਂ ਦੀ ਮਾਲਿਸ਼ ਕਰਨੀ ਹੈ। ਪੈਰਾਂ ਦੀਆਂ ਤਲੀਆਂ 'ਤੇ ਰੀੜ੍ਹ ਦੀ ਹੱਡੀ ਦੀ ਮਾਲਿਸ਼ ਕਰਨਾ ਜ਼ਰੂਰੀ ਹੈ। ਹੱਥਾਂ ਅਤੇ ਪੈਰਾਂ ਦੇ ਸੁੰਨ ਹੋਣ ਦੀਆਂ ਵਾਈਬ੍ਰੇਸ਼ਨ ਰੀੜ੍ਹ ਦੀ ਹੱਡੀ ਤੋਂ ਹੀ ਪੈਦਾ ਹੁੰਦੀਆਂ ਹਨ। ਮਾਲ ਮਾਲਿਸ਼ ਕਰਨ ਤੋਂ ਬਾਅਦ ਤੌਲੀਏ ਨੂੰ ਗਰਮ ਪਾਣੀ ਵਿੱਚ ਡੁਬੋ ਅਤੇ ਪਿੱਠ ਅਤੇ ਹੋਰ ਹਿੱਸਿਆਂ ਨੂੰ ਸੇਕ ਦਿਓ। ਇਸ ਤਰ੍ਹਾਂ ਕਰਨ ਨਾਲ ਸਰੀਰ ਦੀਆਂ ਸੁੰਨ ਮਾਸਪੇਸ਼ੀਆਂ ਨੂੰ ਆਰਾਮ ਮਿਲੇਗਾ। ਇਸ ਨੂੰ ਲਗਾਤਾਰ ਕਰਨ ਨਾਲ ਸਰੀਰ ਦੇ ਸੁੰਨ ਹੋਣ ਦੀ ਸਮੱਸਿਆ ਦੂਰ ਹੋ ਜਾਵੇਗੀ। ਦੂਸਰੇ ਨੰਬਰ 'ਤੇ ਆਪਾਂ ਕਸਰਤ ਨੂੰ ਪਹਿਲ ਦੇਣੀ ਹੈ। ਜਦੋਂ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਅਤੇ ਆਕਸੀਜਨ ਸਹੀ ਤਰ੍ਹਾਂ ਨਾਲ ਨਹੀਂ ਵਹਿੰਦੀ ਜਾਂ ਉਹਦਾ ਸਰਕੂਲੇਸ਼ਨ ਨਹੀਂ ਹੁੰਦਾ, ਤਾਂ ਆਪਣੇ ਹੱਥ ਪੈਰ ਜਿਹੜੇ ਸੁੰਨ ਹੋ ਜਾਂਦੇ ਆ। ਸਰੀਰ ਵਿੱਚ ਖੂਨ ਦੀ ਗਤੀਸ਼ੀਲਤਾ ਬਣਾਈ ਰੱਖਣ ਲਈ ਰੋਜ਼ਾਨਾ ਕਸਰਤ ਕਰਨਾ ਜ਼ਰੂਰੀ ਹੈ। ਚਾਹੇ ਤਾਂ ਆਪਾਂ ਐਰੋਬਿਕਸ, ਯੋਗਾ ਜਾਂ ਸਧਾਰਨ ਸੈਰ ਦਾ ਵੀ ਸਹਾਰਾ ਲੈ ਸਕਦੇ ਹਾਂ, ਕੋਈ ਸਕਿੱਪਿੰਗ ਵਗੈਰਾ ਕਰ ਸਕਦੇ ਹਾਂ, ਸਾਈਕਲਿੰਗ ਕਰ ਸਕਦੇ ਹਾਂ। ਅਤੇ ਇੱਕ ਬਜ਼ੁਰਗ ਵਿਅਕਤੀ ਲਈ ਇੱਕ ਹਲਕੀ ਸੈਰ ਹੀ ਕਾਫੀ ਹੋਵੇਗੀ। ਹਰ ਦਿਨ ਘੱਟੋ ਘੱਟ ਪੰਤਾਲੀ ਮਿੰਟ ਆਪਣੀ ਸੈਰ ਐਕਸਰਸਾਈਜ਼ ਲਈ ਜ਼ਰੂਰ ਕੱਢੋ। ਇੰਨਾ ਕੁ ਜ਼ਰੂਰੀ ਆਪਾਂ ਨੂੰ, ਜੇ ਆਪਾਂ ਆਪਦੇ ਸਰੀਰ ਦੀ ਸੰਭਾਲ ਕਰਾਂਗੇ ਤਾਂ ਇਹ ਜ਼ਿਆਦਾਤਰ ਆਪਣਾ ਜਿਹੜਾ ਹੈਗਾ ਸਾਥ ਦੇਵੇਗਾ। ਹਲਦੀ ਗੁਣਾਂ ਦਾ ਖਜ਼ਾਨਾ। ਰਾਤ ਨੂੰ ਸਿਕਾਈ ਕਰਨ ਤੋਂ ਬਾਅਦ ਹਲਦੀ ਵਾਲਾ ਦੁੱਧ ਜ਼ਰੂਰ ਪੀਓ। ਹਰ ਰੋਜ਼ ਛੋਟਾ ਅੱਧਾ ਚਮਚ ਹਲਦੀ ਇੱਕ ਗਲਾਸ ਗਰਮ ਦੁੱਧ 'ਚ ਮਿਲਾ ਕੇ ਪੀਓ। ਹਲਦੀ ਵਿੱਚ ਮੌਜੂਦ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਜਿਹੜੇ ਸਰੀਰ ਨੂੰ ਪੋਸ਼ਣ ਵੀ ਪ੍ਰਦਾਨ ਕਰਦੇ ਅਤੇ ਨਾਲ ਹੀ ਸੋਜਸ਼ ਨੂੰ ਘੱਟ ਕਰਦੀ ਹੈ ਅਤੇ ਹੱਥਾਂ ਪੈਰਾਂ ਵਿੱਚ ਸੁੰਨ ਹੋਣ ਦੀ ਸਮੱਸਿਆ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਦਾਲਚੀਨੀ, ਸਿਨਾਮਨ, ਇਹ ਵੀ ਬਹੁਤ ਫਾਇਦੇਮੰਦ ਹੈ। ਹਰ ਰੋਜ਼ ਇੱਕ ਚੁਟਕੀ ਦਾਲਚੀਨੀ ਖਾਣ ਨਾਲ ਵਿਟਾਮਿਨ ਬੀ, ਮੈਗਨੀਜ਼ ਅਤੇ ਪੋਟਾਸ਼ੀਅਮ ਦੀ ਕਮੀ ਦੇ ਵਿੱਚ ਵੀ ਪੂਰਤੀ ਕਰਨ ਦੇ ਵਿੱਚ ਮਦਦ ਮਿਲਦੀ ਹੈ। ਇਸ ਦੇ ਨਾਲ ਸਰੀਰ ਵਿੱਚ ਖੂਨ ਦਾ ਪ੍ਰਵਾਹ ਜਿਹੜਾ ਬਲੱਡ ਸਰਕੂਲੇਸ਼ਨ ਸਹੀ ਤਰ੍ਹਾਂ ਹੁੰਦਾ ਅਤੇ ਆਪਾਂ ਦਾਲਚੀਨੀ ਦੀ ਵਰਤੋਂ ਦਹੀਂ ਵਿੱਚ ਪਾ ਕੇ ਕਰ ਸਕਦੇ ਹਾਂ ਜਾਂ ਇਹਨੂੰ ਸ਼ਾਮ ਨੂੰ ਕਿਸੇ ਵੀ ਸਮੇਂ ਕੋਸੇ ਪਾਣੀ ਨਾਲ ਲੈ ਸਕਦੇ ਹਾਂ, ਨਹੀਂ ਤਾਂ ਇਹਨੂੰ ਆਪਾਂ ਹਲਦੀ ਵਾਲੇ ਦੁੱਧ ਦੇ ਵਿੱਚ ਵੀ ਇਹਨੂੰ ਪਾ ਕੇ ਪੀ ਸਕਦੇ ਹਾਂ। ਇਹਦੇ ਨਾਲ ਵੀ ਜਿਹੜੀ ਹੱਥਾਂ ਅਤੇ ਪੈਰਾਂ ਦੀ ਜਿਹੜੀ ਸੁੰਨ ਹੋਣ ਦੀ ਸਮੱਸਿਆ ਉਹ ਵੀ ਹੱਲ ਹੋ ਗਈ। ਅਤੇ ਦਾਲਚੀਨੀ ਜਿਹੜੀ ਇਹ ਨੈਚੁਰਲ ਬਲੱਡ ਥਿਨਰ ਹੈ, ਖੂਨ ਨੂੰ ਪਤਲਾ ਵੀ ਕਰਦੀ ਹੈ, ਉਸ ਹੱਦ ਤੱਕ ਪਤਲਾ ਕਰਦੀ ਹੈ ਜਿਸ ਹੱਦ ਤੱਕ ਲੋੜੀਂਦਾ। ਜੇਕਰ ਆਪਾਂ ਮੈਡੀਸਨ ਲੈ ਕੇ ਖੂਨ ਪਤਲਾ ਕਰਦੇ ਹਾਂ ਜਾਂ ਡਾਕਟਰ ਦਵਾਈ ਆਪਾਂ ਨੂੰ ਲਾ ਦਿੰਦਾ, ਮੈਡੀਸਨ ਲਾ ਦਿੰਦਾ, ਉਹਦੇ ਨਾਲ ਜਿਹੜਾ ਖੂਨ ਪਤਲਾ ਹੋਣਾ ਉਹ ਦਵਾਈ ਨੇ ਜਿਹੇ ਜਿਹੀ ਉਹਦੀ ਡੋਜ਼ ਹੈ ਉਸ ਹਿਸਾਬ ਨਾਲ ਕਰਨਾ। ਪਰ ਜਿਹੜੀ ਦਾਲਚੀਨੀ ਹੈ ਇਹਨੇ ਕੁਦਰਤੀ ਰੂਪ ਦੇ ਵਿੱਚ ਕੁਦਰਤੀ ਤੌਰ 'ਤੇ ਜਿੰਨਾ ਬਲੱਡ ਪਤਲਾ ਹੋਣਾ ਚਾਹੀਦਾ ਉਸ ਲੈਵਲ ਤੱਕ ਇਹਨੇ ਪਤਲਾ ਕਰਨਾ, ਉਸ ਤੋਂ ਵੱਧ ਨਹੀਂ ਕਰਦੀ। ਇਸ ਕਰਕੇ ਇਹ ਨੈਚੁਰਲ ਹਰਬ ਹੈ, ਬਹੁਤ ਹੀ ਜ਼ਿਆਦਾ ਵਧੀਆ। ਲਾਸਟ 'ਤੇ ਜਿਹੜਾ ਹੈਗਾ Last but not the least, ਤਣਾਅ ਤੋਂ, ਸਟ੍ਰੈਸ ਤੋਂ ਦੂਰ ਰਹੋ। ਕੁਝ ਲੋਕਾਂ ਨੇ ਤਣਾਅ ਦੇ ਕਾਰਨ ਵੀ ਜਿਹੜੀ ਸੁੰਨ ਹੋਣ ਦੀ ਸਮੱਸਿਆ ਛੇੜੀ ਹੋਈ ਹੈ। ਆਪਣੇ ਆਪ ਨੂੰ ਜਿੰਨਾ ਸੰਭਵ ਹੋ ਸਕੇ ਵਿਅਸਤ ਰੱਖਣ ਦੀ ਕੋਸ਼ਿਸ਼ ਕਰੋ। ਤਣਾਅ ਵਾਲੀ ਸਥਿਤੀ ਵਿੱਚ ਜ਼ਿਆਦਾ ਪਾਣੀ ਪੀਓ, ਕਿਤੇ ਕਿਤੇ ਸੈਰ ਲਈ ਬਾਹਰ ਜਾਓ। ਬਹੁਤ ਜ਼ਿਆਦਾ ਤਣਾਅ ਲੈਣ ਨਾਲ ਤੁਹਾਡੇ ਦਿਮਾਗ ਦੀਆਂ ਨਾੜੀਆਂ ਕੰਮ ਕਰਨਾ ਬੰਦ ਕਰ ਦਿੰਦੀਆਂ ਹਨ, ਜਿਸ ਨਾਲ ਸਰੀਰ ਵਿੱਚ ਖੂਨ ਦੇ ਦੌਰੇ ਸਹੀ ਤਰ੍ਹਾਂ ਨਹੀਂ ਹੁੰਦੇ ਅਤੇ ਹੱਥ ਅਤੇ ਪੈਰ ਜਿਹੜੇ ਸੁੰਨ ਹੋਣੇ ਸ਼ੁਰੂ ਹੋ ਜਾਂਦੇ। ਇਹਦੇ ਲਈ ਇੱਕ ਆਯੁਰਵੈਦਿਕ ਕੌਂਚ ਪਾਕ, ਜਿਵੇਂ ਆਪਾਂ ਕਹਿ ਦਿੰਦੇ ਇੱਕ ਚਵਨ ਪ੍ਰਵਾਸ ਵਰਗਾ ਹੀ ਹੈ, ਉਹਦਾ ਵੀ ਅੱਧਾ ਅੱਧਾ ਚਮਚ ਜੇਕਰ ਸੁਬਾਹ ਸ਼ਾਮ ਦੁੱਧ ਦੇ ਨਾਲ ਲਿਆ ਜਾਵੇ, ਸੁਬਾਹ ਸ਼ਾਮ ਦੁੱਧ ਦੇ ਨਾਲ ਲਿਆ ਜਾਵੇ। ਕੌਂਚ ਪਾਕ ਆਯੁਰਵੈਦ ਦਾ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ। ਇਹਦਾ ਅੱਧਾ ਅੱਧਾ ਚਮਚ ਸੁਬਾਹ ਸ਼ਾਮ ਦੁੱਧ ਦੇ ਨਾਲ ਲਿਆ ਜਾਵੇ ਤਾਂ ਜਿਹੜਾ ਹੱਥਾਂ ਪੈਰਾਂ ਦੇ ਵਿੱਚ ਸੁੰਨਾਪਨ, ਸਰੀਰਕ ਕਮਜ਼ੋਰੀ, ਥਕਾਵਟ, ਮਾਨਸਿਕ ਥਕਾਵਟ।